ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦਾ 485ਵਾਂ ਗੁਰਤਾ ਗੱਦੀ ਦਿਵਸ 20 ਸਤੰਬਰ ਤੋਂ ਲੈ ਕੇ 22 ਸਤੰਬਰ ਤੱਕ ਇਤਿਹਾਸਕ ਨਗਰੀ ਸ੍ਰੀ ਖਡੂਰ ਸਾਹਿਬ ਵਿਖੇ ਪਾਰੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਤੇ ਸ਼੍ਰੀ ਦਰਬਾਰ ਸਾਹਿਬ ਖਡੂਰ ਸਾਹਿਬ ਦੇ ਹੈੱਡ ਗ੍ਰਾਂਥੀ ਪਾਈ ਮਹਿਤਾਬ ਸਿੰਘ ਦਾ ਕਹਿਣਾ ਹੈ ਕਿ ਇਸ ਸਥਾਨ ਤੋਂ ਗੁਰੂ ਅੰਗਦ ਦੇਵ ਜੀ ਨੇ ਪੰਜਾਬੀ ਲਿਪੀ ਦੀ ਸ਼ੁਰੂਆਤ ਕੀਤੀ ਸੀ ਇੱਥੇ ਅਖਾੜੇ ਵਿੱਚ ਕੁਸ਼ਤੀਆਂ ਸ਼ੁਰੂ ਕਰਵਾਈਆਂ ਗਈਆਂ ਸਨ ਉਨ੍ਹਾਂ ਦਾ ਕਹਿਣਾ ਹੈ ਕਿ 20 ਸਤੰਬਰ ਤੋਂ ਲੈ ਕੇ 22 ਸਤੰਬਰ ਤੱਕ 3 ਦਿਨਾਂ ਲਗਾਤਾਰ ਦੀਵਾਨ ਸਜਾਏ ਜਾਣਗੇ ਜਿਨ੍ਹਾਂ ਵਿੱਚ ਰਾਗੀ ਢਾਡੀ ਕਵੀਸ਼ਰ ਪ੍ਰਚਾਰਕਾਂ ਵੱਲੋਂ ਗੁਰੂ ਅੰਗਦ ਦੇਵ ਜੀ ਦੇ ਜੀਵਨ ਬਾਰੇ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇਗਾ ਅਰਧ ਗੁਰੂ ਸਰਬੰਨ ਜੀ ਦੀ ਪਾਵਨ ਚਰਨ ਛੋਹ ਧਰਤੀ ਸ੍ਰੀ ਖਡੂਰ ਸਾਹਿਬ ਜਿਨ੍ਹਾਂ ਸਥਾਨਾਂ ਤੇ ਅੱਠ ਗੁਰੂ ਸਰਬੰਨ ਜੀ ਦੇ ਪਾਵਨ ਚਰਨ ਪਏ ਹਨ ਔਰ ਇਸ ਧਰਤੀ ਤੇ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ 1539 ਦੇ ਵਿੱਚ ਇਸ ਧਰਤੀ ਤੇ ਗੁਰਤਾ ਗੱਦੀ ਲੈਣ ਤੋਂ ਉਪਰੰਤ ਆਏ ਔਰ ਇਹ ਧਰਤੀ ਤੇ ਪਾਤਸ਼ਾਹ ਜੀ ਨੇ ਲਗਭਗ 13 ਸਾਲ ਰਹਿ ਕਰਕੇ ਸਿੱਖੀ ਦਾ ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਆਪ ਵੀ ਅੰਮ੍ਰਿਤਮਈ ਪਾਵਨ ਬਾਣੀ ਦੇ 63 ਸ਼ਲੋਕ ਉਚਾਰਨ ਕੀਤੇ ਇਸੇ ਧਰਤੀ ਤੇ ਮੇਰੇ ਪਾਤਸ਼ਾਹ ਜੀ ਨੇ ਬਾਲਬੋਧ ਗੁਰਮੁਖੀ ਲਿਪੀ ਦੀ ਸੁਧਾਈ ਕਰਕੇ ਬੱਚਿਆਂ ਨੂੰ ਪੜਾਇਆ ਸਾਡੇ ਵਿੱਚ ਇਹ ਦਾਤ ਦਿੱਤੀ ਬਖਸ਼ਿਸ਼ ਕੀਤੀ ਔਰ ਇੱਥੇ ਹੀ ਪਾਤਸ਼ਾਹ ਜੀ ਨੇ ਮਲ ਅਖਾੜਿਆਂ ਦੀ ਦਾਤ ਆਰੰਭ ਕੀਤੀ ਕਿ ਸਰੀਰ ਤੰਦਰੁਸਤ ਹੋਣ aroog ਹੋਣ ਉਹਦੇ ਵਾਸਤੇ ਕਸਰਤ ਵੀ ਜ਼ਰੂਰੀ ਆ ਤੇ ਇਹਦੇ ਨਾਲ ਨਾਲ ਪਾਤਸ਼ਾਹ ਜੀ ਨੇ ਸੇ ਧਰਤੀ ਤੇ ਸਾਨੂੰ ਇਤਿਹਾਸ ਦੀ ਦਾਤ ਵੀ ਬਖਸ਼ਿਸ਼ ਕੀਤੀ ਜੋ ਭਾਈ ਬਾਲਾ ਜੀ ਦੇ ਕੋਲੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪਾਵਨ ਜਨਮ ਸਾਖੀ ਸੁਣ ਕਰਕੇ ਭਾਈ ਪਿਹੜੇ ਮੁਖੇ ਨੂੰ ਲਿਖਾਰੀ ਲਾ ਕਰਕੇ ਇਹ ਜਨਮ ਸਾਖੀ ਸੁਣੀ ਅਤੇ ਲਿਖਵਾਈ ਇਸੇ ਤਰ੍ਹਾਂ ਦੇ ਨਾਲ ਇਸ ਧਰਤੀ ਤੇ ਮਾਤਾ ਖੀਵੀ ਜੀ ਗੁਰੂ ਕੇ ਮਹਿਲ ਉਹਨਾਂ ਨੇ ਲੰਗਰਾਂ ਦੇ ਵਿੱਚ ਖਿਆਲੀ ਖੀਰ ਬਣਾ ਕਰਕੇ ਵਰਤਾਈ ਕਿ ਜਿੱਥੇ ਸਾਨੂੰ ਪੜ੍ਹਾਈ ਦੀ ਜ਼ਰੂਰਤ ਆ ਜਿੱਥੇ ਸਾਨੂੰ ਚੰਗੀ ਸਿਹਤ ਦੀ ਜ਼ਰੂਰਤ ਆ ਉੱਥੇ ਨਾਲ-ਨਾਲ ਚੰਗੀ ਖੁਰਾਕ ਵੀ ਚਾਹੀਦੀ ਆ ਉਹਦੇ ਵਾਸਤੇ ਮਾਤਾ ਜੀ ਨੇ ਖਿਆਲੀ ਖੀਰ ਬਣਾ ਕਰਕੇ ਵਰਤੌਣੀ ਆਰੰਭ ਕੀਤੀ ਔਰ ਦੋ ਲੰਗਰਾਂ ਦਾ ਜ਼ਿਕਰ ਜਿਹੜਾ ਗੁਰਬਾਣੀ ਵਿੱਚ ਗੁਰੂ ਕੇ ਰਬਾਬੀਆਂ ਨੇ ਕੀਤਾ ਹੈ ਗੁਰੂ ਪਾਤਸ਼ਾਹ ਮਹਾਰਾਜ ਸਤਗੁਰੂ ਜਿਹੜਾ ਸ਼ਬਦ ਦਾ ਲੰਗਰ ਵਰਤਾਉਂਦੇ ਸਨ ਲੰਗਰ ਚੱਲੇ ਗੁਰ ਸ਼ਬਦ ਹਰ ਤੋਟ ਨਾ ਆਵੇ ਖਟੀਏ ਤੇ ਦੂਜਾ ਲੰਗਰ ਦਾ ਜ਼ਿਕਰ ਹੈ ਕਿ ਬਲਵੰਡ ਖੀਵੀ ਨੇਕ ਜਨ ਜਨ ਬਹੁਤੀ ਛਾਉ ਪਤਰਾਲੀ ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਕੇ ਵਾਲੀ ਸੋ ਇਸ ਤਰਤੀ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬੇਅੰਤ ਇਹ ਬਖਸ਼ਿਸ਼ਾਂ ਇਹ ਦਾਤਾਂ ਵਰਤਾਉਂਦਿਆਂ ਸਾਨੂੰ ਨਾਮ ਬਾਣੀ ਦੇ ਨਾਲ ਮਾਲਕ ਦੇ ਨਾਲ ਜੋੜਿਆ ਔਰ ਤਿੰਨਾਂ ਦਾ ਜੋ ਪਾਵਨ ਇਸ ਵਾਰੀ ਗੁਰਤਾ ਗੱਦੀ ਗੁਰਪੁਰ ਬਾਰਿਆ ਹੈ ਉਹ 5 6 7 8 ਜੋ ਅੰਗਰੇਜ਼ੀ ਤਰੀਕ ਜਿਹੜੀ ਆ 20 21 ਤੇ 22 ਸਤੰਬਰ ਬਣਦੀ ਆ ਇਸ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਖਡੂਰ ਸਾਹਿਬ ਦਰਬਾਰ ਸਾਹਿਬ ਵੱਲੋਂ ਕਾਰ ਸੇਵਾ ਵਾਲੇ ਮਹਾਪੁਰਖ ਰਤਨਾਂ ਦੇ ਸਹਿਯੋਗ ਦੇ ਸਦਕਾ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਨੇ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਹੋਈਆਂ ਸਮੂਹ ਸੰਗਤਾਂ ਨੂੰ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗਦੀ ਗੁਰਪੁਰਬ ਜੋ 485ਵਾਂ ਗੁਰਤਾ ਗਦੀ ਗੁਰਪੁਰਬ ਆ ਰਿਹਾ ਹੈ ਸੋ ਸਾਰੀਆਂ ਸੰਗਤਾਂ ਨੂੰ ਲੱਖ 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 ਵਧਾਈਆਂ ਦਿੰਦੇ ਆ ਔਰ ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਇਹ ਧਰਤੀ ਤੇ ਪਹੁੰਚ ਕਰਕੇ ਨਮਸਤਕ ਹੁੰਦੀਆਂ ਨੇ ਸੋ ਸਾਰੀ ਸੰਗਤ ਨੂੰ ਬੇਨਤੀ ਕਰਦੇ ਆਂ ਪਾਈ ਬਾਤ ਚੜ ਕੇ ਆਓ ਜੋੜ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਗੁਰੂ ਘਰ ਦੇ ਵਿੱਚ ਤਨ ਮਨ ਧਨ ਕਰਕੇ ਸੇਵਾ ਕਰਦੇ ਆਂ ਹੋਇਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਕੇ ਲਈ ਬੈਲ ਆਈਕਨ ਤੇ ਕਲਿੱਕ ਕਰੋ